ਜਿਨ੍ਹਾਂ ਨੇ ਇਹ ਚੀਜ਼ ਝੱਲੀ ਹੋਈ ਆ, ਉਹਨਾਂ ਨੂੰ ਚਲੋ ਪਤਾ ਹੋਊਗਾ ਇਸ ਚੀਜ਼ ਦੇ ਬਾਰੇ, ਲੇਕਿਨ ਬਾਕੀ ਲੋਕਾਂ ਦਾ ਸਵਾਲ ਹੁੰਦਾ ਇੱਕ ਕਿ ਵਾਕਈ ਦੇ ਵਿੱਚ ਕੋਵਿਡ-19 ਚੀਜ਼ ਸੀਗੀ ਕੋਈ?
ਮੈਂ ਤੁਹਾਨੂੰ ਇਹਦੇ ਬਾਰੇ ਨਾ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਵਾਂ ਕਿ ਅਸੀਂ ਨਾ ਮਾਡਲ ਟਾਊਨ ਦੇ ਵਿੱਚ ਇੱਕ ਸੰਸਕਾਰ ਕਰ ਰਹੇ ਸੀ। ਉਹ ਸੰਸਕਾਰ ਕਰਦੇ ਕਰਦੇ ਇੱਕ ਨਾਰਮਲ ਡੈੱਡ ਬੋਡੀ ਵੀ ਆ ਗਈ। ਅਸੀਂ ਉਹਨਾਂ ਨੂੰ ਰਿਕੁਐਸਟ ਹੀ ਹੱਥ ਜੋੜ ਕੇ ਕਹਿੰਦੇ ਹੁੰਦੇ ਸੀ, ਅਸੀਂ ਹੱਥ ਜੋੜ ਕੇ ਕਹਿੰਦੇ ਹੁੰਦੇ ਸੀ, ਕਈ ਬੰਦੇ ਸਾਨੂੰ ਬਦਤਮੀਜ਼ੀ ਨਾਲ ਵੀ ਬੋਲਦੇ ਹੁੰਦੇ ਸੀਗੇ ਕਿ ਡਰਾਮੇ ਕਰਦੇ ਨੇ, ਕਿੱਟ ਪਾ ਕੇ ਆ ਗਏ ਨੇ, ਐਵੇਂ ਕੋਰੋ'ਨਾ ਕੋਰੋ'ਨਾ ਕੁਛ ਨਹੀਂ ਹੁੰਦਾ। ਅਸੀਂ ਉਹਨਾਂ ਨੂੰ ਹੱਥ ਜੋੜ ਕੇ ਕਹਿੰਦੇ ਹੁੰਦੇ ਸੀ ਕਿ ਭਾਜੀ, ਇੱਧਰ ਅਸੀਂ ਕਰੋਨਾ ਵਾਲੀ ਡੈੱਡ ਬੋਡੀ ਦਾ ਸੰਸਕਾਰ ਕਰਨਾ ਵਾ ਅਤੇ ਤੁਸੀਂ ਥੋੜ੍ਹਾ ਜਿਹਾ ਬਾਹਰ ਆ ਜਾਓ ਜਾਂ ਸਾਈਡ 'ਤੇ ਹੋ ਜਾਓ। ਅਸੀਂ ਉਹਨਾਂ ਦੀ ਭਲੇ ਵਾਸਤੇ ਜਿੱਦਾਂ ਸਾਨੂੰ ਗਾਈਡਲਾਈਨ ਸੀਗੀ, ਅਸੀਂ ਉੱਦਾਂ ਹੀ ਕਰਦੇ ਹੁੰਦੇ ਸੀਗੇ। ਸਾਨੂੰ ਗਾਈਡਲਾਈਨ ਤਾਂ ਹੋਰ ਵੀ ਸੀਗੀਆਂ, ਬਟ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਪਹਿਲਾਂ ਵਿੱਚ ਦੱਸਣੀ ਚਾਹੁੰਦਾ ਕਿ ਅਸੀਂ ਨਾ ਉਹਦੇ ਵਿੱਚ ਮੈਂ ਜੋ ਆਪਣੇ ਆਪਣੇ ਗੱਲ ਕਰਦਾ ਵਾਂ, ਮੈਂ ਹਰੇਕ ਦਾ ਮੂੰਹ ਦਿਖਾ ਕੇ ਉਹਨਾਂ ਨੂੰ ਗੰਗਾ ਜਲ ਜਾਂ ਛਿੱਟਾ ਦੇ ਕੇ ਘਰਦਿਆਂ ਦੀ ਤਸੱਲੀ ਕਰਾ ਕੇ ਫਿਰ ਉਹਨਾਂ ਨੂੰ ਲੈ ਕੇ ਜਾਂਦਾ ਸੀ ਔਰ ਇੱਕ ਬੰਦਾ ਘਰਦਿਆਂ ਦਾ ਨਾਲ ਲੈਂਦਾ ਹੁੰਦਾ ਸੀਗਾ ਕਿ ਉਹਨਾਂ ਦੇ ਕੋਲੋਂ ਹੀ ਅੱਗ ਦਵਾ ਦਈਏ। ਜਿਹੜੇ ਨਹੀਂ ਅੱਗ ਵੀ ਨਹੀਂ ਦੇਣਾ ਚਾਹੁੰਦੇ ਸੀ, ਉਹਨਾਂ ਦੀ ਗੱਲ ਵੱਖਰੀ ਆ। ਮੈਂ ਤੁਹਾਨੂੰ ਦੱਸਣ ਲੱਗਿਆ ਸੀਗਾ ਕਿ ਕਰੋਨਾ ਤੁਸੀਂ ਕਹਿੰਦੇ ਹੈਗਾ ਕਿ ਨਹੀਂ ਹੈਗਾ। ਇੱਕ ਡੈੱਡ ਬੋਡੀ ਆਈ, ਉਹਨਾਂ ਨੂੰ ਅਸੀਂ ਸੰਸਕਾਰ ਕਰਨ ਲੱਗੇ ਅਤੇ ਜਿਹੜੀ ਨੋਰਮਲ ਡੈੱਡ ਬੋਡੀ ਆਈ ਸੀ ਅਤੇ ਉਹ ਕਹਿੰਦੇ ਪਏ ਆ, ਓਏ ਕੁਛ ਨਹੀਂ ਹੁੰਦਾ ਹੈਗਾ ਕਰੋਨਾ ਕਰੋਨਾ, ਇਹ ਬਕਵਾਸ ਹੁੰਦੀ ਆ ਸਾਰੀ, ਇਹ ਸਭ ਡਾਕਟਰਾਂ ਦੇ ਖਾਣ ਪੀਣ ਦੇ ਟਿਕਾਉਣ 'ਚ ਨੇ, ਹੋਸਪਿਟਲਾਂ ਵਾਲੇ ਐਵੇਂ ਝੂਠ ਬੋਲਦੇ ਨੇ, ਆ ਤੁਸੀਂ ਵੀ ਐਵੇਂ ਡਰਾਮੇ ਕਿੱਟਾਂ ਜਿਹੀਆਂ ਪਾ ਕੇ ਆ ਗਏ, ਐਵੇਂ ਡਰਾਈ ਜਾਂਦੇ ਲੋਕਾਂ ਨੂੰ, ਕੁਛ ਨਹੀਂ ਹੁੰਦਾ। ਜਿਸ ਬੰਦੇ ਦਾ ਉਹ ਡੈਥ ਹੋਈ ਸੀਗੀ, ਉਹਦੇ ਨਾਲ ਜਿਹੜਾ ਸੀਗਾ ਉਹ ਕਹਿੰਦਾ, ਤੁਹਾਨੂੰ ਪਤਾ ਡੈਥ ਕਿਹਦੀ ਹੋਈ ਆ? ਉਹ ਕਹਿੰਦਾ, ਨਹੀਂ ਨਹੀਂ, ਇਹ ਤਾਂ ਪਤਾ ਨਹੀਂ ਕਿਹਦੀ ਆ, ਸਾਡੀ ਤਾਂ ਦੂਜੀ ਡੈੱਡ ਬੋਡੀ ਆਈ ਆ। ਕਹਿੰਦਾ, ਮੇਰੇ ਪਾਪਾ ਮਰੇ ਨੇ ਇਹ। ਕਹਿੰਦਾ, ਤੁਹਾਨੂੰ ਪਤਾ ਮੈਂ ਕੌਣ? ਉਹ ਕਹਿੰਦਾ, ਨਹੀਂ। ਕਹਿੰਦਾ, ਮੈਂ DMC ਦਾ ਸਰਜਨ ਡਾਕਟਰ ਹਾਂ, ਮੇਰੀ ਸੁਪਰਵਿਜ਼ਨ ਦੇ ਵਿੱਚ ਸਾਰਾ ਕੁਝ ਦੇਖਿਆ ਜਾ ਰਿਹਾ ਸੀਗਾ। ਕਹਿੰਦਾ, 2 ਮਿੰਟ ਰੁਕੋ, ਮੈਨੂੰ ਸੰਸਕਾਰ ਕਰਕੇ ਆਉਣ ਦਿਓ, ਮੈਂ ਕਿੱਟ ਲਾ ਲਵਾਂ, ਮੈਂ ਤੁਹਾਨੂੰ ਨਾ ਕਰੋਨਾ ਦਿਖਾ ਕੇ ਜਾਊਂਗਾ, ਇੱਥੇ ਹੀ ਖੜ੍ਹੇ ਹੋ, ਕੀ ਹੁੰਦਾ ਵਾ ਕਰੋਨਾ। ਉਹ ਮੇਰੇ ਵੀ ਮਨ ਦੇ ਵਿੱਚ ਕਿਉਰਿਓਸਿਟੀ ਜਿਹੀ ਆ ਗਈ, ਯਾਰ ਦੇਖਣਾ ਤਾਂ ਮੈਂ ਵੀ ਚਾਹੁੰਦਾ ਵਾਂ, ਬੰਦੇ ਇੰਨੀ ਗੱਲ ਕਹਿ ਗਿਆ। ਚਲੋ ਅਸੀਂ ਸੰਸਕਾਰ ਕੀਤਾ। ਸੰਸਕਾਰ ਕਰਨ ਤੋਂ ਬਾਅਦ ਦੇ ਵਿੱਚ ਉਹ ਵੀ ਬੰਦਾ ਉੱਥੇ ਖੜ੍ਹਾ ਸੀ ਅਤੇ ਮੈਂ ਵੀ ਸੀਗਾ ਅਤੇ ਡਾਕਟਰ ਵੀ ਸੀ। ਮੈਂ ਉਹਨਾਂ ਨੂੰ ਕਿਹਾ, ਮੈਂ ਭਾਅ ਜੀ ਤੁਸੀਂ ਕੋਈ ਗੱਲ ਕਹੀ ਸੀਗੀ ਮੈਂ ਕਰੋਨਾ ਦਿਖਾਊਂਗਾ, ਇਹ ਭਾਅ ਜੀ ਖੜ੍ਹੇ ਨੇ। ਹਾਂਜੀ। ਕਹਿੰਦਾ, 2 ਮਿੰਟ ਰੁਕੋ। ਉਹ ਬਾਹਰ ਗਿਆ, ਆਪਣੀ ਗੱਡੀ ਦੇ ਵਿੱਚ ਨਾ ਲਿਫਾਫਾ ਲੈ ਕੇ ਆਇਆ। ਉਹ ਕਹਿੰਦਾ, ਜੀ ਆਹ ਦੇਖੋ ਐਕਸਰੇ, ਇਹਦੇ 'ਚ ਦੇਖੋ ਕੀ ਦਿਖਦਾ ਪਿਆ। ਅਸੀਂ ਕਿਹਾ, ਅਸੀਂ ਕਿਹੜਾ ਡਾਕਟਰ ਹੈਗੇ, ਸਾਨੂੰ ਕਿਹੜੀ ਸਮਝ ਹੈਗੀ, ਸਾਨੂੰ ਕੀ ਪਤਾ ਕੀ ਹੈਗਾ। ਕਹਿੰਦੇ, ਨਹੀਂ ਤੁਸੀਂ ਦੇਖੋ ਇੱਕ ਵਾਰੀ। ਅਸੀਂ ਦੇਖਿਆ। ਕਹਿੰਦਾ, ਕੀ ਦਿਖਦਾ? ਅਸੀਂ ਕਿਹਾ, ਇਹਦੇ 'ਚ ਨਾ ਫੇਫੜੇ ਦਿਖਦੇ ਆ ਥੋੜ੍ਹੇ ਜਿਹੇ ਧੁੰਦਲੇ ਜਿਹੇ, ਇਹਨਾਂ ਦਾ ਪਤਾ ਹੀ ਹੈ ਨਾ ਵੀ ਛਾਤੀ ਦਾ ਐਕਸਰੇ ਆ। ਕਹਿੰਦਾ, ਇਹ ਐਕਸਰੇ ਮੇਰੇ ਪਾਪਾ ਦਾ 2 ਦਿਨ ਪਹਿਲਾਂ ਦਾ, ਦੇਖੋ ਡੇਟ ਪਈ ਹੋਈ ਆ। ਅਸੀਂ ਕਿਹਾ ਹਾਂਜੀ। ਕਹਿੰਦਾ, ਹੁਣ ਆਹ ਐਕਸਰੇ ਦੇਖੋ। ਅਸੀਂ ਕਿਹਾ, ਇਹ ਐਕਸਰੇ ਨਹੀਂ, ਇਹ ਤਾਂ ਪਲੇਨ ਆ। ਕਹਿੰਦਾ, ਇਹੀ ਦਿਖਾਉਣਾ ਚਾਹੁੰਦਾ ਵਾਂ। ਇਹ ਕਹਿੰਦਾ ਮੇਰੇ ਪਾਪਾ ਦੇ ਮਰਨ ਤੋਂ 2 ਘੰਟੇ ਪਹਿਲਾਂ ਦਾ ਵਾ।
2 ਘੰਟਿਆਂ ਦੇ ਵਿੱਚ ਮੌਤ ਹੋ ਗਈ।
ਉਹ ਨਹੀਂ, 2 ਦਿਨ ਦੇ ਵਿੱਚ ਹੋ ਗਈ, ਮਤਲਬ 2 ਘੰਟੇ ਪਹਿਲਾਂ ਬਿਲਕੁਲ ਪਲੇਨ ਹੋ ਗਿਆ ਉਹ, ਕੁਛ ਵੀ ਨਹੀਂ ਸੀ।
ਹੂੰ।
ਕਹਿੰਦਾ ਸਾਰਾ ਅੰਦਰ ਜਕੜਿਆ ਗਿਆ ਉਹ ਸਭ ਕੁਛ ਰੇਸ਼ੇ ਵਿੱਚ। ਕਿੱਦਾਂ ਕਰੋਨਾ 2 ਦਿਨ ਦੇ ਵਿੱਚ ਫੈਲਿਆ ਹੋਊਗਾ ਔਰ ਪਾਪਾ ਦੀ ਡੈਥ ਹੋ ਗਈ ਉਹਦੀ। ਉਹ ਕਹਿੰਦਾ ਇਹ ਸੱਚਾਈ ਆ। ਨਾਲੇ ਰੋ ਰਿਹਾ ਸੀ, ਨਾਲੇ ਦੱਸ ਰਿਹਾ ਸੀ। ਅਤੇ ਉਹ ਬੰਦੇ ਨੂੰ ਫਿਰ ਝਾੜ ਵੀ ਪਾਈ ਵੀ ਇੱਦਾਂ ਨਹੀਂ ਕਹੀਦਾ ਹੁੰਦਾ ਹੈਗਾ, ਕਿਸੇ ਦੀ ਡੈਥ ਹੁੰਦੀ ਆ, ਉਹਦੀ ਭਾਵਨਾਵਾਂ ਨੂੰ ਦੇਖਣਾ ਚਾਹੀਦਾ ਵਾ, ਤੁਸੀਂ ਫਾਲਤੂ ਨਹੀਂ ਬੋਲਣਾ ਚਾਹੀਦਾ ਹੈਗਾ।
ਇੱਕ ਹੋਰ ਚੀਜ਼ ਤੁਸੀਂ ਦੱਸੀ ਸੀ ਕਿ ਅੱਜ ਤੋਂ 2 ਸਾਲ ਪਹਿਲਾਂ ਗੱਲ ਹੋਈ ਸੀ ਕਿ ਇੱਕ ਪਰਿਵਾਰਕ ਮੈਂਬਰ ਸੀ, ਉਸਨੇ ਕੋਵਿਡ ਦੇ ਜਿਹੜੇ ਪੇਸ਼ੈਂਟ ਸੀਗੇ ਜਿਹਨੇ ਡੈਥ ਹੋ ਗਈ ਸੀਗੀ, ਤਾਂ ਉਹਨਾਂ ਨੇ ਐਂ ਹੱਥ ਲਾਇਆ ਸੀਗਾ, ਹੱਥ ਲਾ ਕੇ ਵੀ ਆਪਣੇ ਹੱਥ ਲਾਇਆ ਸੀ ਉਸਨੇ।
ਹਾਂ ਬਿਲਕੁਲ ਬਿਲਕੁਲ ਸਹੀ ਸਹੀ ਹੈ, ਸੱਚਾਈ ਹੈ ਇਹ, ਮੈਨੂੰ ਭੁੱਲਦੀ ਨਹੀਂ ਗੱਲ।
ਉਹ ਕੀ ਹੋਇਆ ਕੀ ਸੀ?
ਮੇਰੇ ਅਸੀਂ ਸੰਸਕਾਰ ਕਰ ਰਹੇ ਸੀ ਅਤੇ ਉਹ ਬੰਦਾ ਨਾ ਸਾਨੂੰ ਕਹਿਣ ਲੱਗ ਗਿਆ ਜੀ ਇਹਦਾ ਮੂੰਹ ਦਿਖਾਓ।
ਹੂੰ।
ਅਸੀਂ ਉਹਨਾਂ ਨੂੰ ਮੂੰਹ ਦਿਖਾਤਾ। ਉਹ ਕਹਿੰਦੇ ਜੀ ਥੱਲੇ ਤੱਕ ਦਿਖਾਓ, ਦੇਖੋ ਇਹਦੇ ਕੋਈ ਅੰਗ ਤਾਂ ਨਹੀਂ ਕੱਢੇ ਹੋਏ। ਅਸੀਂ ਕਿਹਾ ਜੀ ਅੰਗ ਚਲੋ ਦਿਖਾ ਦਿੰਦੇ ਹਾਂ ਆਪਾਂ। ਅਸੀਂ ਉਹਨਾਂ ਨੂੰ ਥੱਲੇ ਤੱਕ ਦਿਖਾਤਾ। ਕਹਿੰਦਾ ਉਹਨਾਂ ਨੂੰ ਮੂਧਾ ਕਰਕੇ ਪੁੱਠਾ ਪਿੱਛੇ ਪਾਸੇ ਦਿਖਾਓ। ਅਸੀਂ ਫਿਰ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਸਾਨੂੰ ਨਾ ਇੰਨਾ ਕੁਛ ਸਾਨੂੰ ਅਲਾਊਡ ਨਹੀਂ ਹੈਗਾ, ਅਸੀਂ ਕਰੋਨਾ ਦੀ ਡੈੱਡ ਬੋਡੀ ਨੂੰ ਇੰਨਾ ਕੁਛ ਨਹੀਂ ਕਰਦੇ ਅਤੇ ਤੁਸੀਂ ਨਾ ਕਰੋ। ਉਹ ਕਹਿੰਦਾ ਤੁਸੀਂ ਐਵੇਂ ਡਰਾਵਾ ਪਾਇਆ ਹੈ, ਮੈਂ ਕਹਿੰਦਾ ਤੇ ਕੋਲੇ ਰਿਹਾ ਵਾਂ ਕਰੋਨਾ 'ਚ, ਮੈਨੂੰ ਨਹੀਂ ਕੁਛ ਹੋਇਆ, ਇੱਦਾਂ ਉੱਦਾਂ। ਉਹਨੇ ਨਾ ਉਹਦੇ ਮੂੰਹ 'ਤੇ ਇੱਦਾਂ ਹੀ ਨੰਗੇ ਹੱਥ ਕਰਕੇ ਇੱਦਾਂ ਫੇਰ ਤੇ ਉਹਦੇ ਸਰੀਰ 'ਤੇ ਫੇਰ ਤੇ, ਕਹਿੰਦਾ ਹੁਣ ਦੱਸੋ ਮੈਂ ਮਰ ਗਿਆ, ਮੈਨੂੰ ਕੁਛ ਹੋ ਗਿਆ, ਮੈਨੂੰ ਕਰੋਨਾ ਹੋ ਗਿਆ? ਅਸੀਂ ਕਿਹਾ ਜੀ ਅਸੀਂ ਤਾਂ ਸੇਵਾਦਾਰ ਹਾਂ, ਸਾਨੂੰ ਤੁਸੀਂ ਬੁਲਾਇਆ, ਅਸੀਂ ਤਾਂ ਆ ਗਏ ਹਾਂ ਇੱਥੇ, ਨਹੀਂ ਤਾਂ ਅਸੀਂ ਵੀ ਆਪਣੇ ਕੰਮਾਂ ਕਾਰਾਂ ਵਾਲੇ ਬੰਦੇ ਹਾਂ, ਅਸੀਂ ਕੰਮ ਕਰ ਰਹੇ ਹਾਂ ਅਤੇ ਸਾਨੂੰ ਤੁਸੀਂ ਇੱਦਾਂ ਨਾ ਕਹੋ।
ਹੂੰ।
ਉਹ ਬੋਲਦਾ ਰਿਹਾ। ਫਿਰ ਸਾਰੇ ਜਣੇ ਕਹਿਣ ਲੱਗੇ, ਅਸੀਂ ਕਿਹਾ ਜੀ ਤੁਸੀਂ ਆਪ ਸੰਸਕਾਰ ਕਰਨਾ ਆਪ ਕਰ ਲਓ, ਸਾਨੂੰ ਕੋਈ ਮਤਲਬ ਨਹੀਂ ਹੈਗਾ, ਅਸੀਂ ਕਿਹੜਾ ਕੋਈ ਪੈਸੇ ਲੈਂਦੇ ਹਾਂ, ਅਸੀਂ ਤਾਂ ਫ੍ਰੀ ਦੇ ਵਿੱਚ ਸੇਵਾ ਕਰਨ ਵਾਸਤੇ ਆਏ ਹਾਂ ਨਾ, ਮੈਂ ਤਾਂ ਖੁਦ ਵਕੀਲ ਹੈਗਾ।
ਹੂੰ।
ਉਹ ਜੀ ਬੰਦਾ ਬਸ ਬੋਲਦਾ ਰਿਹਾ ਅਤੇ ਜਿਹੜੀ ਫੈਮਿਲੀ ਵਾਲੇ ਸੀ ਉਹ ਕਹਿੰਦੇ ਨਹੀਂ ਨਹੀਂ ਭਾਅ ਜੀ, ਅਸੀਂ ਸੋਰੀ ਫੀਲ ਕਰਦੇ ਹਾਂ ਇਹਦੇ ਵੱਲੋਂ, ਇਹ ਆਪਣੀ ਭਾਵਨਾਵਾਂ ਵਿੱਚ ਬਹਿ ਗਿਆ ਵਾ, ਭਰਾ ਦਾ ਦੁੱਖ ਇਹਨੂੰ ਬਹੁਤ, ਅਤੇ ਤੁਸੀਂ ਸੰਸਕਾਰ ਕਰੋ। ਅਸੀਂ ਸੰਸਕਾਰ ਉਹਨਾਂ ਦਾ ਵਿਧੀਵਤ ਤਰੀਕੇ ਨਾਲ ਕਰਤਾ ਅਤੇ ਚਲੇ ਗਏ। ਬਾਅਦ ਦੇ ਵਿੱਚ ਉਹਨੂੰ ਪਤਾ ਲੱਗਿਆ ਵੀ ਇਹ ਤਾਂ ਸੇਵਾਦਾਰ ਨੇ। ਉਹ ਕਹਿੰਦਾ ਮੈਂ ਤਾਂ ਸਮਝਿਆ ਸੀ ਕਿਤੇ ਪੁਲਿਸ ਵਾਲੇ ਨੇ। ਮੈਂ ਕਿਹਾ ਜੇ ਪੁਲਿਸ ਵਾਲੇ ਵੀ ਕਰਦੇ ਹੁੰਦੇ ਤਾਂ ਪੁਲਿਸ ਵਾਲੇ ਦੇ ਕਿਸੇ ਦੇ ਧੀ ਪੁੱਤ ਨਹੀਂ ਹੈਗੇ, ਉਹਨਾਂ ਨੂੰ ਕਰੋਨਾ ਨਹੀਂ ਹੋ ਸਕਦਾ?
ਹੂੰ।
ਉਹ ਕਿੱਦਾਂ ਵਿਚਾਰੇ ਸੇਵਾ ਕਰਦੇ ਨੇ, ਕਿੱਦਾਂ ਡਿਊਟੀਆਂ ਕਰਦੇ ਨੇ, ਕਦੇ ਉਹਨਾਂ ਦਾ ਵੀ ਹਾਲ ਪੁੱਛੋ। ਅਤੇ ਫਿਰ ਉਹ ਸਾਡੇ ਕੋਲੋਂ ਮਾਫੀ ਮੰਗ ਕੇ ਚਲਾ ਗਿਆ ਬੰਦਾ।
ਹੂੰ।
4 ਕੁ ਦਿਨ ਬਾਅਦ ਸਾਨੂੰ ਫੇਰ ਕਾਲ ਆਈ ਜਿਹੜੀ ਉਸ ਇੱਕ ਡੈੱਡ ਬੋਡੀ ਵਾਸਤੇ, ਅਤੇ ਜਦੋਂ ਫੈਮਿਲੀ ਡੈੱਡ ਬੋਡੀ ਲੈ ਕੇ ਆਏ, ਮੈਂ ਮਨਦੀਪ ਕੇਸ਼ਵ ਗੁੱਡੂ ਜੀ ਨੂੰ ਸਾਡੇ ਉਹਨਾਂ ਨੂੰ ਮੈਂ ਕਿਹਾ, ਜਿਹੜੇ ਫਾਊਂਡਰ ਨੇ, ਮੈਂ ਕਿਹਾ ਭਾਅ ਜੀ ਦੇਖਿਓ ਤਾਂ ਉਹੀ ਫੈਮਿਲੀ ਹੈ ਜਿਹੜੀ 4-5 ਦਿਨ ਪਹਿਲਾਂ ਵੀ ਦੇਖੀ, ਜੋ ਕੁੜੀਆਂ ਉਹ ਵੀ ਰੋਂਦੀਆਂ ਨੇ, ਬੱਚੀਆਂ ਛੋਟੀਆਂ।
ਹੂੰ।
ਉਹ ਕਹਿੰਦਾ ਹਾਂਜੀ ਭਾਅ ਜੀ। ਜਦੋਂ ਅਸੀਂ ਉੱਥੇ ਉਹਨਾਂ ਨੂੰ ਬੁਲਾਇਆ, ਮੈਂ ਕਿਹਾ ਬੇਟਾ ਕਿਹਦੀ ਡੈਥ ਹੋ ਗਈ? ਉਹ ਕਹਿੰਦੀ ਅੰਕਲ ਉਹੀ ਮੇਰੇ ਚਾਚਾ ਜੀ ਜਿਹੜੇ ਤੁਹਾਡੇ ਨਾਲ ਲੜ ਕੇ ਗਏ ਸੀ ਇੱਥੇ, ਉਹਨਾਂ ਦੀ ਡੈਥ ਹੋ ਗਈ। ਮੈਂ ਕੀ ਹੋ ਗਿਆ? ਕਹਿੰਦੇ ਇੱਥੋਂ ਗਏ ਆ, ਜਾਂਦੇ ਉਹਨਾਂ ਦਾ ਗਲਾ ਫੜਿਆ ਗਿਆ, ਅਸੀਂ ਉਹਨਾਂ ਨੂੰ ਡਾਕਟਰ ਕੋਲ ਲੈ ਗਏ, ਡਾਕਟਰ ਕਹਿੰਦੇ ਕਰੋਨਾ ਪੋਜ਼ੀਟਿਵ ਆ। ਦੂਜੇ ਦਿਨ ਹਾਲਤ ਜ਼ਿਆਦਾ ਖਰਾਬ ਹੋ ਗਈ, ਵੈਂਟੀਲੇਟਰ 'ਤੇ ਪੈ ਗਏ। ਤੀਜੇ ਦਿਨ ਉਹਨਾਂ ਨੇ ਜਵਾਬ ਦਿੱਤਾ ਅਤੇ ਅੱਜ ਚੌਥਾ ਦਿਨ ਅਸੀਂ ਤੁਹਾਡੇ ਕੋਲ ਆ ਗਏ ਹਾਂ।
ਮਤਲਬ ਇਹ ਚੀਜ਼ਾਂ ਸੱਚਾਈ ਆ ਇਹ ਜੋ ਹੋਈਆਂ ਨੇ। ਬਾਕੀ ਸੇਵਾ ਹੈਗੀ ਆ, ਪਰਮਾਤਮਾ ਨੇ ਕਰਾਈ ਆ, ਕਰੀ ਜਾ ਰਹੇ ਆ।
ਕੋਵਿਡ-19 ਜਦੋਂ ਸਟਾਰਟ ਹੋਈ 2019-20 ਦੇ ਵਿੱਚ, ਤਾਂ ਅਜਿਹੇ ਕੇਸਿਸ ਵੀ ਹੋਏ ਸੀਗੇ, ਹਾਲਾਂਕਿ ਪੰਜਾਬ ਤੋਂ ਬਾਹਰ ਵੀ ਹੋਏ ਸੀਗੇ ਇੱਦਾਂ, ਜਿਹਦੇ ਵਿੱਚ ਦੱਸਿਆ ਜਾਂਦਾ ਵੀ ਕਿਸੇ ਦੇ ਗੋਡੇ ਕੱਢ ਲਏ, ਕਿਸੇ ਦੇ ਔਰਗਨ ਕੱਢ ਲਏ, ਇਹ ਵੀ ਚੀਜ਼ਾਂ ਹੋਈਆਂ ਸੀਗੀਆਂ ਬਹੁਤ ਸਾਰੀਆਂ।
ਸਰ, ਮੈਨੂੰ ਨਹੀਂ ਪਤਾ ਹੈਗਾ ਇਹ ਕਿੱਥੇ ਕੀ ਹੋਇਆ ਵਾ।
ਹੂੰ
ਅਸੀਂ ਇਸ ਚੀਜ਼ ਨੂੰ ਨਾ ਅਸੀਂ ਇਸ ਚੀਜ਼ ਨੂੰ ਮੰਨਦੇ ਹਾਂ, ਕਿਉਂਕਿ ਜੋ ਸਾਡੇ ਹੱਥੀਂ ਹੋਇਆ, ਸਾਡੇ ਅੱਖੀਂ ਦੇਖਿਆ ਵਾ, ਅਸੀਂ ਤਾਂ ਉਹਨਾਂ ਨੂੰ ਹੀ ਮੰਨਦੇ ਹਾਂ।
ਹੂੰ ਹੂੰ
ਮੇਰੀ ਬੇਟੀ ਡਾਕਟਰ ਆ। ਮੈਂ ਤੁਹਾਡੀ ਇਹ ਕੁਐਸਚਨ ਮੇਰੇ ਮਨ ਦੇ ਵਿੱਚ ਵੀ ਆਇਆ ਸੀਗਾ ਕਿ ਅਸੀਂ ਸੇਵਾ ਕਰਦੇ ਕਰਦੇ ਕਿਤੇ ਗੁਨਾਹ ਦੇ ਭਾਗੀ ਨਾ ਬਣ ਜਾਈਏ, ਕਿਤੇ ਕੋਈ ਇੱਦਾਂ ਦੀ ਹਰਕਤ ਨਾ ਹੁੰਦੀ ਹੋਵੇ।
ਹੂੰ ਹੂੰ
ਮੈਂ ਬੇਟੀ ਨੂੰ ਕਿਹਾ, ਮੈਂ ਬੇਟਾ ਤੁਸੀਂ ਡਾਕਟਰ ਹੋ, ਵੀ ਜਿਹੜੇ ਇੱਦਾਂ ਦੀਆਂ ਕਰੋਨਾ ਦੀ ਡੈੱਡ ਬੋਡੀਆਂ ਹੁੰਦੀਆਂ ਨੇ, ਉਹਨਾਂ ਨੂੰ ਦੇਖਿਆ ਨਹੀਂ ਜਾਂਦਾ। ਈਵਨ then ਸੋਨੇ ਦੇ ਗਹਿਣੇ ਤੱਕ ਲੋਕ ਲਾਹੁੰਦੇ ਨਹੀਂ ਸੀਗੇ, ਵਿੱਚ ਹੀ ਉਹਨਾਂ ਦੇ ਆਉਂਦੇ ਸੀਗੇ ਅਤੇ ਅਸੀਂ ਫਿਰ ਬਾਅਦ ਵਿੱਚ ਉਹਨਾਂ ਨੂੰ ਲਾਹ ਲਾਹ ਕੇ ਵੀ ਦਿੰਦੇ ਰਹੇ ਹਾਂ। ਮਤਲਬ ਇੱਦਾਂ ਦੀਆਂ ਵੀ ਹਰਕਤਾਂ ਹੋਈਆਂ ਨੇ ਕਿ ਲੋਕ ਡੈੱਡ ਬੋਡੀ ਨੂੰ ਹੱਥ ਤੱਕ ਨਹੀਂ ਸੀ ਲਾਉਂਦੇ। ਅਤੇ ਬੇਟੀ ਨੂੰ ਮੈਂ ਪੁੱਛਿਆ, ਮੈਂ ਬੇਟਾ ਵੀ ਇੱਦਾਂ ਕਰਕੇ ਕੋਈ ਕਿਡਨੀ ਕੱਢ ਲਈ ਜਾਂ ਕੋਈ ਅੰਗ ਕੱਢ ਲਿਆ, ਕੋਈ ਇੱਦਾਂ ਦਾ ਹੁੰਦਾ ਵਾ? ਉਹ ਕਹਿੰਦੀ ਨਹੀਂ ਪਾਪਾ, ਕਹਿੰਦੀ ਕਰੋਨਾ ਵਾਲੀ ਬੋਡੀ ਨਾ ਸੰਕਰਮਿਤ ਹੋ ਜਾਂਦੀ ਆ ਅਤੇ ਉਹਦੇ 'ਚ ਇਹੋ ਜਿਹਾ ਕਿਸੇ ਦੇ ਕੰਮ ਦਾ ਨਹੀਂ ਰਹਿੰਦਾ ਹੈਗਾ ਉਹ।
ਹੂੰ
ਸੋ ਪਤਾ ਨਹੀਂ ਕਿੱਥੇ ਦੀਆਂ ਖਬਰਾਂ ਹੋਣਗੀਆਂ, ਮੈਂ ਇਹਦੇ ਬਾਰੇ ਕੋਈ ਨਹੀਂ ਕਹਿ ਸਕਦਾ ਕਿ ਜੋ ਸਾਡੇ ਪ੍ਰਤੀ ਹੋਇਆ ਵਾ। ਮੈਂ ਵਕੀਲ ਹਾਂ, ਮੇਰੇ ਮਨ ਦੇ ਵਿੱਚ ਇਹ ਗੱਲ ਆਉਂਦੀ ਸੀ, ਮੈਂ ਡੈੱਡ ਬੋਡੀ ਨੂੰ ਦੇਖਦਾ ਹੁੰਦਾ ਸੀਗਾ ਵੀ ਕਿਤੇ ਕੋਈ ਇੱਦਾਂ ਦਾ ਹਰਕਤ ਤਾਂ ਨਹੀਂ ਹੋਈ।
ਹੂੰ
ਮੈਂ ਜਦੋਂ ਬੈਗ ਦੀ ਜਿੱਪ ਖੋਲ੍ਹਦਾ ਹੁੰਦਾ ਸੀ ਨਾ, ਬੋਡੀ ਕਈ ਵਾਰੀ ਨੰਗੀ ਹੁੰਦੀ ਸੀਗੀ, ਵਿੱਚ ਕੁਛ ਵੀ ਨਹੀਂ ਸੀ ਪਾਇਆ ਹੁੰਦਾ, ਅਤੇ ਮੈਂ ਉਹਨਾਂ ਨੂੰ ਦੇਖ ਲੈਂਦਾ ਹੁੰਦਾ ਸੀਗਾ।
ਹੂੰ ਹੂੰ
ਈਵਨ then ਜਿਹੜੀ ਅਸੀਂ ਬੋਡੀ ਮਸ਼ੀਨ ਦੇ ਵਿੱਚ ਪਾਉਂਦੇ ਹਾਂ, ਤੁਹਾਨੂੰ ਮੈਂ ਇੱਕ ਅੰਦਰ ਦੀ ਗੱਲ ਦੱਸਦਾ ਵਾਂ, ਤੁਹਾਨੂੰ ਕਿਸੇ ਨੂੰ ਨਹੀਂ ਪਤਾ ਹੋਣੀ। ਸਿਆਣੇ ਕਹਿੰਦੇ ਹੁੰਦੇ ਨੇ ਕਿ ਜਦੋਂ ਡੈੱਡ ਬੋਡੀ ਨੂੰ ਸਾੜਦੇ ਹਾਂ ਆਪਾਂ, ਉਹਦੇ ਮੂੰਹ ਦੇ ਉੱਤੇ ਇੱਕ ਭਾਰੀ ਲੱਕੜ ਰੱਖਦੇ ਆ,
ਹੂੰ
ਰੱਖ ਦਿੰਦੇ ਨੇ, ਛਾਤੀ 'ਤੇ ਰੱਖੋ ਜੀ, ਛਾਤੀ 'ਤੇ ਰੱਖੋ।
ਵੀ ਉੱਪਰ ਨਾ ਉੱਠੇ ਉਹ।
ਹਾਂ, ਇਹ ਸੱਚ ਆ, ਮੈਂ ਖੁਦ ਦੇਖਿਆ ਵਾ।
ਹੂੰ।
ਅਸੀਂ ਜਦੋਂ ਡੈੱਡ ਬੋਡੀ ਨੂੰ ਪਾ ਕੇ ਮਸ਼ੀਨ ਦੇ ਵਿੱਚ ਪਾ ਦਿੰਦੇ ਸੀ ਨਾ, ਉਹਦੇ ਉੱਪਰ ਇੱਕ ਸਾਡੇ ਰੱਖਿਆ ਹੁੰਦਾ ਸੀ।